ਦੁਨੀਆਂ 'ਚ ਕੋਈ ਨਹੀਂ ਐਸਾ ਜਿਹੜਾ ਸਾਰਿਆਂ ਨੂੰ ਜਿੱਤ ਸਕੇ ਸਭ ਨੂੰ ਖੁਸ਼ ਕਰ ਲੋਂਗੇ ਵੀਰੋ ਬੋਲੋ ਪਰ ਆਪਣੇ ਆਪ ਨੂੰ ਮੈਂ ਤੁਹਾਨੂੰ ਸਾਰਿਆਂ ਨੂੰ ਕਹਾਂ ਵੀ ਸਮਾਈਲ ਲਿਆਓ ਕੀ ਮੈਂ ਸਾਰਿਆਂ ਦੇ ਚਿਹਰੇ ਤੇ ਇੱਥੇ ਬਹਿ ਕੇ ਸਮਾਈਲ ਲਿਆ ਸਕਦਾ ਨਹੀਂ ਕਈ ਵਾਰੀ ਮੈਂ ਹਸਨ ਵਾਲੀ ਗੱਲ ਵੀ ਕਰਦਾ ਪਰ ਕਈ ਇੱਥੇ ਇਹੋ ਜਿਹਾ ਫੰਦਾ ਬੈਠਾ ਹੁੰਦਾ ਐ ਮੇਰੇ ਕਦੇ ਹੋਰ ਅੱਖਾਂ ਕੱਢਣ ਲੱਗ ਜਾਂਦਾ ਵੀ ਮੈਂ ਨਹੀਂ ਹੱਸਦਾ ਕਰ ਲੋ ਜੋ ਕਰਨਾ ਹੈ ਮੈਂ ਨਹੀਂ ਹੱਸਣਾ ਐਦਾਂ ਬੈਠਾ ਹੁੰਦਾ ਇੱਥੇ ਮੈਂ ਕਿਸੇ ਦੇ ਚਿਹਰੇ ਤੇ ਸਮਾਈਲ ਲਿਆ ਸਕਦਾ ਜੇ ਅਗਲਾ ਆਪ ਨਾ ਚਾਵੇ ਪਰ ਮੈਂ ਆਪਣੇ ਚਿਹਰੇ ਤੇ ਇਹ ਤੇ ਲਿਆ ਸਕਦਾ ਤੁਸੀਂ ਕਿੰਨੂ ਕਿੰਨੂ ਜਿੱਤੋਗੇ ਕਿਸੇ ਦਾ ਬਣ ਕੇ ਮੈਂ ਜਿੱਤ ਲਵਾਂਗਾ ਭਾਈ ਕੋਈ ਚੀਜ਼ ਹੈ ਆਪਣੇ ਆਪ ਨੂੰ ਜਿੱਤ ਲਓ ਹੋਰ ਤੇ ਕਿਸੇ ਤੇ ਕੰਟਰੋਲ ਹੀ ਨਹੀਂ ਆਤਮ ਜਿਣਾ ਆਪਣੇ ਆਪ ਤੇ ਹੀ ਕੰਟਰੋਲ ਹੈ ਕਿਸੇ ਤੇ ਕੀ ਕੰਟਰੋਲ ਹੈ ਸਾਡਾ ਕਿਸੇ ਨੂੰ ਕਿਵੇਂ ਜਿੱਤ ਲਾਂ ਕਈ ਨਿਆਣਿਆਂ ਵਾਸਤੇ ਕਰਦੇ ਆਂ ਮਰਦੇ ਆਂ ਉਹ ਜਾਂਦੇ ਛੱਡ ਗਏ ਕੈਨੇਡਾ ਚਲੇ ਗਏ ਫੋਨ ਨਹੀਂ ਕਰਦੇ ਮਾਪਿਆਂ ਨੂੰ ਕਹਿੰਦੇ ਤੁਸੀਂ ਕੀ ਲੱਗਦੇ ਹੋ ਸਾਡੇ ਅਮਰੀਕਾ ਘੱਲੇ ਆ ਜ਼ਮੀਨ ਵੇਚ ਕੇ ਫੋਨ ਨਹੀਂ ਕਰਦੇ ਸੈਂਕੜੇ ਕੇਸ ਵੇਖਦਾ ਮੈਂ ਰੋਜ਼ ਸੈਂਕੜੇ ਬੰਦਿਆਂ ਦਾ ਹਾਲ ਐ ਬੱਚੇ ਪੁੱਛਦੇ ਨਹੀਂ ਢਿੱਡੋ ਜੰਮਿਆ ਆ ਮਾਂ ਨੇ ਢਿੱਡ ਚੋਂ ਕੱਢਿਆ ਆਪਣਾ ਖੂਨ ਪਿਆਇਆ ਖੂਨ ਦੁੱਧ ਵੀ ਖੂਨ ਹੀ ਹੁੰਦਾ ਵੀਰੋ ਦੁੱਧ ਵੀ ਬਲੱਡੀ ਹੁੰਦਾ ਬਲੱਡ ਸੈੱਲ ਦੋ ਰੰਗ ਦੇ ਹੁੰਦੇ ਨੇ ਬਲੱਡ ਸੈੱਲ ਇੱਕ ਵਾਈਟ ਹੁੰਦੇ ਨੇ ਇੱਕ ਰੈੱਡ ਹੁੰਦੇ ਨੇ ਦੁੱਧ ਵੀ ਖੂਨ ਹੁੰਦਾ ਆਪਣਾ ਖੂਨ ਪਿਆਇਆ ਆਪਣੇ ਢਿੱਡ 'ਚ ਰੱਖਿਆ 20 ਸਾਲ ਪਾਲਿਆ ਪਰ ਉਹ ਵੀ ਤਾਂ ਹੱਸੇਗਾ ਤੇ ਹੱਸਣਾ ਚਾਵੇ ਕੰਟਰੋਲ ਨਹੀਂ ਕਿਸੇ ਤੇ ਕਰ ਸਕਦੇ ਤੁਸੀਂ ਇੱਕ ਗੱਲ ਚੇਤਾ ਰੱਖ ਲਓ ਤੁਸੀਂ ਮਾਲਕ ਨਹੀਂ ਹੋ ਬਾਗ ਦੇ ਮਾਲਕ ਨਹੀਂ ਹੋ ਤੁਸੀਂ ਬਾਗ ਦੇ ਮਾਲਕ ਨਹੀਂ ਬੋਲੋ ਇੱਕ ਵਾਰ ਬਾਗ ਦੇ ਅਸੀਂ ਮਾਲੀ ਆ ਅਸੀਂ ਬਾਗ ਦੇ ਮਾਲੀ ਆ ਇਹ ਬੱਚੇ ਬੂਟੇ ਨੇ ਪਰ ਮਾਲਕ ਨਹੀਂ ਅਸੀਂ ਇਹਨਾਂ ਦੇ ਅਸੀਂ ਮਾਲੀ ਆ ਇਹਨਾਂ ਨੂੰ ਪਾਲਣਾ ਹੈ ਇਹਨਾਂ ਨੂੰ ਸਾਭਣਾ ਹੈ ਪਰ ਸਾਡਾ ਇਹਨਾਂ ਤੇ ਕਬਜ਼ਾ ਨਹੀਂ ਕਰ ਸਕਦੇ ਅਸੀਂ ਕਬਜ਼ਾ ਕਰ ਸਕਦੇ ਨੇ ਆ ਤੁਹਾਡੇ ਤੁਹਾਡੇ ਮਾਪਿਓਂ ਨੇ ਕਰ ਲਿਆ ਕਬਜ਼ਾ ਤੁਹਾਡੇ ਤੇ ਇੱਥੇ ਬੈਠੇ ਹੋ ਕਈਆਂ ਦੇ ਮਾਪਿਓਂ ਨਹੀਂ ਦੇਣਾ ਚਾਹੁੰਦੇ ਇੱਥੇ ਬੈਠੇ ਨੇ ਕਈਆਂ ਦਾ ਡੈਡੀ ਆਉਂਦਾ ਨਹੀਂ ਆਉਂਦਾ ਨਹੀਂ ਕਈਆਂ ਦਾ ਡੈਡੀ ਨਹੀਂ ਨਾ ਆਉਂਦਾ ਪਰ ਇੱਥੇ ਬੈਠੇ ਨੇ ਕਰ ਲਿਆ ਪਿਓ ਨੇ ਕਬਜ਼ਾ ਤੇਰੇ ਤੇ ਮਾਂ ਨੇ ਕਬਜ਼ਾ ਕਰ ਲਿਆ ਤੁਸੀਂ ਕਦੇ ਨਾ ਮੰਨੋ ਮੈਂ ਮੈਂ ਤਾਂ ਮਾਲਕ ਆ ਤੂੰ ਵੀ ਮੰਨ ਮੈਂ ਇਹਦਾ ਮਾਲਕ ਹਾਂ ਮੈਂ ਪਾਲਣਾ ਬਸ ਮੈਂ ਪਾਲਣ ਵਾਲਾ ਬਸ ਸਮਝ ਆਈ ਮੈਂ ਪਾਲਣ ਵਾਲਾ ਕਿਸੇ ਦੇ ਮਨ ਤੇ ਕੰਟਰੋਲ ਕੀ ਕਰੂੰਗਾ ਢਿੱਡ ਤੋਂ ਜੰਮੇਦੇ ਨਹੀਂ ਹੁੰਦਾ ਕੰਟਰੋਲ ਮੈਂ ਦੂਜੇ ਦੀ ਸਮਝੇਰੇ ਤੇ ਸਮਾਇਲ ਕਿਥੋਂ ਲਿਆ ਸਮਾਇਲ ਤੇ ਜਿਹੜਾ ਮੈਂ ਜੰਮਿਆ ਹੋ ਉਹਦੇ ਤੇ ਨਹੀਂ ਲਿਆ ਸਕਦਾ ਮੈਂ ਅੱਜਕੱਲ ਦੇ ਨਿਆਣਾ ਨੌਜਵਾਨ ਹੁੰਦਾ ਪਿਓ ਕਹੀ ਜਾਂਦਾ ਪੁੱਤ ਹੱਸ ਲਿਆ ਕਰ ਯਾਰ ਕਦੀ ਮੇਰੇ ਕੋਲ ਬਹਿ ਜਾ ਕਰ ਓਏ ਪੁੱਤ ਮੇਰੇ ਨਾਲ ਗੱਲਾਂ ਕਰ ਲਿਆ ਕਰ ਸੁਣਦੇ ਹੀ ਨਹੀਂ ਅੰਦਰ ਵੜ ਜਾਣਗੇ ਫੋਨਾਂ ਤੇ ਲੱਗੇ ਰਹਿਣਗੇ ਦੋਸਤਾਂ ਨਾਲ ਲੱਗੇ ਰਹਿਣਗੇ ਬੋਲਦੇ ਹੀ ਨਹੀਂ ਉਹ ਆਪਣੀ ਮਸਤੀ ਚ ਲੈ ਉਸ ਮਾਈ ਤੇ ਬਗਾਨਿਆਂ ਦੇ ਕਿੱਥੋਂ ਲਿਆਓਗੇ ਲਿਆਉਂਦਾ ਤਾਂ ਡਿੱਡੂ ਜੰਮਿਆ ਨਹੀਂ ਤੇਰੇ ਕਹਿਣ ਤੇ ਹੱਸਦਾ ਨਹੀਂ ਦੂਜਾ ਕਿਵੇਂ ਹੱਸੂ ਬਗਾਨਾ ਕਿਵੇਂ ਹੱਸੂ ਫਿਰ ਹੁਣ ਕਿਹੜੀ ਚੀਜ਼ ਕਰ ਸਕਦੇ ਆਪਾਂ ਕਿਸੇ ਦੇ ਚਿਹਰੇ ਤੇ ਸਮਾਈਲ ਨਹੀਂ ਲਿਆ ਸਕਦੇ ਚਲੋ ਆਪਣੇ ਚਿਹਰੇ ਤੇ ਲਿਆਈਏ ਅਸੀਂ ਕੀ ਲੈਣਾ ਨਹੀਂ ਹੱਸਦਾ ਨਾ ਹੱਸ ਮਗਰੋਂ ਲੈ ਜਾ ਮੈਂ ਤੇ ਮੈਂ ਹੱਸਣਾ ਬਸ ਤੂੰ ਹੱਸਣਾ ਹੱਸ ਲੈ ਨਹੀਂ ਹੱਸਦਾ ਨਾ ਹੱਸ ਬਸ ਆਪਣੇ ਚਿਹਰੇ ਦੇ ਤੇ ਲਿਆਓ ਤੇ ਤੁਸੀਂ ਕਿਸੇ ਨੂੰ ਨਹੀਂ ਜਿੱਤ ਸਕਦੇ ਜ਼ਿੰਦਗੀ 'ਚ ਜਾ 10 ਕਿੱਲੇ ਜ਼ਮੀਨ ਦੇ ਕੇ ਪੁੱਤ ਜਿੱਤ ਕੇ ਵਖਾ। ਆਪਣੀ ਸਾਰੀ ਪ੍ਰਾਪਰਟੀ ਦੇ ਕੇ ਜਿੱਤ ਕੇ ਵਖਾ। ਜਿੱਤ ਨਹੀਂ ਸਕਦਾ। ਇੱਕੋ ਨੂੰ ਜਿੱਤ ਸਕਦਾ। ਉਹ ਵੀ ਆਪਣੇ ਆਪ ਨੂੰ। ਹੋਰ ਕੋਈ ਚੀਜ਼ ਨਹੀਂ ਜਿਹਨੂੰ ਤੂੰ ਜਿੱਤ ਸਕ। ਦੁਨੀਆ 'ਚ ਕੋਈ ਨਹੀਂ ਦਿੰਦਾ। ਆਪਣੇ ਆਪ ਨੂੰ ਜਿੱਤ ਸਕਦਾ। ਤੂੰ ਕਾਬੂ 'ਚ ਰੱਖ ਸਕਦਾ ਤੇ ਆਪਣੇ ਆਪ ਤੇ ਰੱਖ ਸਕਦਾ। ਨਹੀਂ ਤੇ ਕਿਸੇ ਨਹੀਂ ਰੱਖ ਸਕਦਾ। ਆਪਣੇ ਆਪ ਤੇ ਕਾਬੂ ਰੱਖ ਸਕਦਾ। ਉਸ ਅਸੀਂ ਪਤਾ ਕੀ ਕੀਤਾ ਸਾਰੀ એનર્ਜੀ ਲੋਕਾਂ ਨੂੰ ਕਾਬੂ ਕਰਨ ਤੇ ਲਈ ਹੋਈ ਹੈ ਆਪਣੇ ਆਪ ਉੱਤੇ ਤੇ એનર્ਜੀ ਨਹੀਂ ਲਾਈ ਸਾਰੀ ਜ਼ਿੰਦਗੀ ਲੋਕਾਂ ਨੂੰ ਜਿੱਤਣ ਲਈ ਲਾ ਦਿੰਦਾ ਬੰਦਾ ਉਹਨੂੰ ਜਿੱਤਣਾ ਇਹਨੂੰ ਜਿੱਤਣਾ ਉਹਨੂੰ ਜਿੱਤਣਾ ਇੰਨੀ એનર્ਜੀ ਆਪਣੇ ਆਪ ਨੂੰ ਜਿੱਤਣ ਤੇ ਲਾਉਂਦਾ ਯਾਰ ਆਤਮ ਚੇਨਾ ਆਪਣੇ ਆਪ ਨੂੰ ਜਿੱਤਦਾ ਇਹਦੀ એનર્ਜੀ ਆਪਣੇ ਆਪ ਤੇ ਲਾ ਦਿੰਦਾ ਤੂੰ ਸਾਰਾ ਹੀ ਝੋੜ ਲਾਤਾ ਬੱਚਾ ਖੁਸ਼ ਕਰਨਾ ਹੈ ਬੱਚਾ ਖੁਸ਼ ਕਰਨਾ ਹੈ ਬੱਚਾ ਖੁਸ਼ ਕਰਨਾ ਹੈ ਸਾਰੀ ਉਰਜੀ ਇਹਦੇ ਦੇ ਲਾਤੀ ਤੂੰ ਅੱਜ ਤੋਂ ਕਹਿਣਾ ਸ਼ੁਰੂ ਕਰ ਦੇ ਮੈਂ ਖੁਸ਼ ਰਹਿਣਾ ਹੈ ਮੈਂ ਖੁਸ਼ ਰਹਿਣਾ ਹੈ ਮੈਂ ਖੁਸ਼ ਰਹਿਣਾ ਹੈ ਤੇ ਮਾਲੀ ਕਿਹਦੇ ਸ਼ਰਾਬ ਪੀ ਕੇ ਉਹਦੀਆਂ ਜੜਾਂ ਚ ਹੀ ਨਾ ਡਿੱਗਿਆ ਰਹਿ ਗਏ ਮਾਲੀ ਨੇ ਫਰਜ਼ 'ਚ ਪਜ਼ਾਰੇ ਨਿਭਾਉਣੇ ਨੇ ਪਾਲਣੇ ਨੇ ਪਰ ਮੈਂ ਖੁਸ਼ ਰਹਿਣਾ ਪਾਲੀ ਜਾਂਦੇ ਆ ਡਿਊਟੀਆਂ ਕਰੀ ਜਾਂਦੇ ਆ ਨਿਭਾਈ ਜਾਂਦੇ ਆ ਪਰ ਆਪਾਂ ਖੁਸ਼ ਰਹਿਣਾ ਹੁਣ ਇਹਨੂੰ ਮੈਂ ਖੁਸ਼ ਕਰਦਾ ਇਹਦੇ ਲਈ ਤੇ ਸਭ ਕੁਝ ਕਰਦਾ ਫਿਰ ਵੀ ਖੁਸ਼ ਨਹੀਂ ਹੁੰਦਾ ਕਰੀਏ ਨਿਆਣਾ ਕਹਿੰਦਾ ਮੈਂ ਉੱਥੇ ਵਿਆਹ ਕਰਾਉਣਾ ਕਹੀ ਫਿਰ ਮਾਪੇ ਕਹਿੰਣਗੇ ਚੱਲ ਕਰਾ ਲੈ ਬਾਪੂ ਤੂੰ ਖੁਸ਼ ਰਹਿ ਉਹ ਖੁਸ਼ੀ ਮੇਰੇ ਨਹੀਂ ਮਿਲਦਾ ਸਾਲ ਬਾਅਦ ਕਹਿੰਦਾ ਮੈਂ ਹੁਣ ਇਹਦੇ ਨਾਲ ਤਲਾਕ ਲੈਣਾ ਹੁਣ ਫੈਸਲਾ ਕਰਾਓ ਸਾਡਾ ਬੰਦਾ ਫਸਿਆ ਹੀ ਰਹਿੰਦਾ ਤਾਂ ਕਰਕੇ ਛੱਡ ਦਿਓ ਅੱਜ ਤੋਂ ਲੋਕਾਂ ਨੂੰ ਖੁਸ਼ ਕਰਨਾ ਮੈਂ ਆਪਣੇ ਆਪ ਨੂੰ ਖੁਸ਼ ਕਰਨਾ ਛੱਡ ਦਿਓ ਅੱਜ ਤੋਂ ਲੋਕਾਂ ਨੂੰ ਜਤਨਾ ਮੈਂ ਆਪਣੇ ਆਪ ਨੂੰ ਜਤਨਾ ਸਮਾਈਲ ਆਪਣੇ ਆਪ ਦੇ ਚਿਹਰੇ ਤੇ ਰੱਖ ਲੀ ਠੀਕ ਹੈ ਅੱਖਾਂ ਬੰਦ ਕਰਕੇ ਸਵੇਰੇ ਉੱਠਿਆ ਕਰ ਤੇ ਅੱਖਾਂ ਬੰਦ ਕਰਕੇ ਆਪਣੀ ਹੱਸਣ ਵਾਲੀ ਫੋਟੋ ਵੇਖਿਆ ਕਰ ਆਪਣਾ ਚਿਹਰਾ ਮੈਨੂੰ ਕਹੀ ਕਹਿੰਦੇ ਧਿਆਨ ਕਿਤੇ ਤੇ ਲਾਈਏ ਆਪਣੇ ਚਿਹਰੇ ਤੇ ਹੀ ਲਾ ਲਿਆ ਕਰ ਇਹ ਕੋਈ ਹੱਸਣ ਵਾਲੀ ਫੋਟੋ ਹੈਗੀ ਤੇਰੇ ਘਰ 'ਚ ਕੋਈ ਫੋਨ 'ਚ ਜਿਹੜੇ ਤੂੰ ਹੱਸਦਾ ਹੋਵੇਂ ਹੱਸਦਾ ਹੱਸ ਤੇ ਉਹ ਹੱਸਣ ਵਾਲੀ ਫੋਟੋ ਨੂੰ ਐਨਾ ਅੱਖਾਂ ਬੰਦ ਕਰੇਗਾ ਉਹ ਹੱਸਣ ਵਾਲੀ ਫੋਟੋ ਨੂੰ ਸਾਹਮਣੇ ਲਿਆ ਉਹ ਫੋਟੋ ਸਾਹਮਣੇ ਆਉਣ ਸਾਰ ਤੇਰਾ ਚਿਹਰਾ ਵੇਖੀ ਆਪਣੇ ਆਪ ਹੀ ਖੜ ਜਾਣਾ ਉਵੇਂ ਦਾ ਹੀ ਬਣ ਜਿਵੇਂ ਦਾ ਫੋਟੋ 'ਚ ਸੀ ਉਵੇਂ ਹੀ ਰੱਖਣਾ ਹੈ ਖੁਸ਼ ਰਹਿਣਾ ਹੈ ਇੱਥੇ ਲੈ ਆਉ ਭਾਈ ਜੇ ਖੁਸ਼ ਰਹਿਣਾ ਵੀਰੋ ਫਿਰ ਜ਼ਿੰਦਗੀ ਸੌਖੀ ਲੰਘੇ ਠੀਕ ਹੈ ਹੁਣ ਤੂੰ ਕਹਿ ਮੈਂ ਖੁਸ਼ ਰਹਿਣਾ ਦੁਨੀਆ 'ਚ ਫਿਰ ਕੋਈ ਤੈਨੂੰ ਦੁਖੀ ਨਹੀਂ ਕਰ ਸਕਦਾ ਜੇ ਬੂਥੜ ਬਣਾ ਕੇ ਰੱਖਣਾ ਫਿਰ ਤੈਨੂੰ ਕੋਈ ਸੁਖੀ ਨਹੀਂ ਕਰ ਸਕਦਾ ਲੈ ਜੋ ਮਰਜੀ ਕਰ ਲੈ ਤੇਰਾ ਤੈਨੂੰ ਖੁਸ਼ ਨਹੀਂ ਕਰ ਸਕਦਾ ਨਾ ਆਪਾਂ ਆਪਣੀਆਂ ਗੱਲਾਂ ਕਰਦੇ ਆਂ دیਵਾਨ ਬੰਦ ਕਰਦੇ ਕਿ ਨਹੀਂ ਕਰਦੇ ਪਰ ਸਾਰੇ ਖੁਸ਼ ਹੋ ਗਏ ਮੈਂ ਪਰਮੇਸ਼ਰ ਦੁਆਰ ਛੱਡ ਦੇਣਾ ਫਿਰ ਹੋ ਜਾਣਗੇ ਮੈਂ ਯਾਰ ਸਰੀਰ ਵੀ ਛੱਡ ਦਿਆਂ ਤਾਂ ਵੀ ਨਹੀਂ ਕੋਈ ਹੋਣਾ ਜਿਹਨੇ ਨਹੀਂ ਹੋਣਾ ਉਹਨੇ ਨਹੀਂ ਹੋਣਾ ਜਿਹੜੇ ਬੰਦੇ ਪਿਆਰ ਕਰਦੇ ਨੇ ਉਹ ਕਰਦੇ ਹੀ ਨੇ ਉਹ ਦੁਆਨ ਲਾਉਂਦੇ ਹੁੰਦੇ ਸੀ ਉਦੋਂ ਵੀ ਪਿਆਰ ਹੀ ਕਰਦੇ ਸੀ ਅੱਜ ਨਹੀਂ ਵੀ ਲਾਉਂਦੇ ਤਾਂ ਵੀ ਪਿਆਰ ਕਰਦੇ ਸਮਝਦੇ ਗੱਲ ਤੁਸੀਂ ਜਿਹੜਾ ਤੁਹਾਡਾ ਤੁਹਾਡਾ ਰਹੇਗਾ ਜਿਹੜਾ ਤੇਰਾ ਨਹੀਂ ਤੂੰ ਜੋਬਰ ਜੀ ਜਿਹਨੇ ਤੈਨੂੰ ਛੱਡਣਾ ਤੈਨੂੰ ਛੱਡ ਜਾਣਾ ਜਾ ਚੋ ਮਰਜੀ ਕਰ ਲਾ ਜੋ ਮਰਜੀ ਕਰ ਉਹ ਬੰਦੇ ਦਾ ਤੇ ਸੁਭਾਅ ਹੈ ਤੁਸੀਂ ਥੋੜਾ ਜਿਹਾ ਕਰੋ ਤੇ ਸਹੀ ਅਗਲਾ ਕਹਿੰਦਾ ਅੱਛਾ ਇਹ ਬੰਦਾ ਆਪਣੀ ਗੱਡੀ ਵੇਚ ਕੇ ਗਰੀਬਾਂ ਨੂੰ ਕਿਉਂ ਨਹੀਂ ਦਿੰਦਾ ਤੂੰ ਸਿਕੋ ਵੇਚ ਲੋ ਠਿਆਨੀ ਪਿਆਨੀ ਆਏਗੀ ਤੁਹਾਨੂੰ 50 50 ਪੈਸੇ ਲੈ ਜਾਓ ਸਾਰੇ ਇਹਨੇ ਕਿਹਾ ਇਹ ਕੱਪੜੇ ਕਿਉਂ ਪਾਉਂਦਾ ਕਿਸੇ ਗਰੀਬ ਨੂੰ ਕਿ ਉਹਨੇ ਤਾਂ ਠੀਕ ਹੈ ਕੱਪੜੇ ਲਵਾ ਲੈ ਚੱਲ ਹੋਰ ਬੋਰ ਮੈਂ ਲਾ ਦੇਣਾ ਚੱਕ ਕੱਪੜੇ ਲੈ ਜਾ ਤੂੰ ਪਾਲਾ ਜਿੱਟਾ ਚੋੜਾ ਜਿਹੜਾ ਪਾਉਣਾ ਲੈ ਜਾ ਲੈ ਮੇਰੇ ਵਾਲੀ ਪੱਤ ਬਣਾ ਲੈ ਹੁਣ ਖੁਸ਼ ਹੈ ਇਹ ਕਹੇਗਾ ਬਲੱਡ ਦੇਵੇ ਯਾਰ ਬੋਤਲ ਚਾਹੀਦੀ ਏ ਕਿਸੇ ਬੰਦੇ ਨੂੰ ਇਹਦੇ ਤੇ ਫੇਰ ਬਣ ਜਾਣਾ ਬਲੱਟ ਦੇ ਦੇ ਨਿਆ ਹੁਣ ਖੁਸ਼ ਹੈ ਇਹ ਕਹਿੰਗਾ ਕਿਡਨੀਆਂ ਦੋ ਸਿਰ ਚ ਮਾਰਦੀਆਂ ਨੇ ਇੱਕ ਬਹੁਤ ਇੱਕ ਕਿਡਨੀ ਨਾਲ ਵੀ ਕੰਮ ਚੱਲ ਸਕਦਾ ਇੱਕ ਹੀ ਰੱਖੀ ਦੂਜੀ ਵੀ ਦੇ ਦੋ ਐਦਾਂ ਹੀ ਹੈ ਸਿਸਟਮ ਸੰਭਾਲ ਜਿੰਨਾ ਮਰਜ਼ੀ ਤੁਸੀਂ ਕਰੀ ਜਾਓਗੇ ਮੈਂ ਆ ਕਰ ਲੈਣਾ ਮੈਂ ਕਹੋ ਅੱਛਾ ਪਰ ਜਿਹੜਾ ਬੰਦਾ ਕਦਰ ਕਰੇਗਾ ਉਹਨੇ ਤੂੰ ਥੋੜਾ ਜਿਹਾ ਵੀ ਕਰੇਗਾ ਉਹਨੇ ਤੇਰੀ ਕਦਰ ਕਰੇਗਾ ਉਦੇ ਦਿਮਾਗ ਵਿੱਚ ਤੇਰੀ ਰਿਸਪੈਕਟ ਰਹਿਣੀ ਰਹਿਣੀ ਤੇ ਜਿੰਨੇ ਤੇਰੀ ਰਿਸਪੈਕਟ ਨਹੀਂ ਰੱਖਣੀ ਤੂੰ ਜੋ ਮਰਜ਼ੀ ਕਰ ਲੈ ਫਿਰ ਉਹਨੇ ਨਹੀਂ ਕਰਨੀ ਰਿਸਪੈਕਟ ਅੱਜ ਤੋਂ ਬਾਅਦ ਇੱਕ ਫੈਸਲਾ ਕਰ ਲੋ ਮੈਂ ਖੁਸ਼ ਰਹਿਣਾ ਬਸ ਹੁਣ ਸਾਰਾ ਜੋਰ ਜਿਹੜਾ ਲਾਇਆ ਹੋਇਆ ਵੀ ਖੁਸ਼ ਕਰਨੇ ਨੇ ਖੁਸ਼ ਕਰਨੇ ਨੇ ਨਾ ਮੈਂ ਖੁਸ਼ ਰਹਿਣਾ ਇਦਾਂ ਕਹਿ ਕੇ ਹੋ ਸਕਦਾ ਇੱਕ ਗੱਲ ਹੋਰ ਹੈ ਤੇਰੇ ਖੁਸ਼ ਖੁਸ਼ ਰਹਿਣ ਨਾਲ ਤੇਰਾ ਪੁੱਤ ਵੀ ਖੁਸ਼ ਰਹਿਣ ਲੱਗ ਜਾਵੇ ਹੋ ਸਕਦਾ ਤੇਰਾ ਬੱਚਾ ਵੀ ਖੁਸ਼ ਰਹਿਣ ਲੱਗ ਜਾਵੇ ਜੇ ਤੂੰ ਕਿੰਨਾ ਖੁਸ਼ ਕਰਨੇ ਨੇ ਮaaf ਕਰਨਾ ਗੁਰੂ ਰਾਮਦਾਸ ਜੀ ਦਾ ਪੁੱਤ ਸੀ ਪਿਰਥੀ ਚੰਦ ਖੁਸ਼ ਨਹੀਂ ਹੋਇਆ ਮਾਨਾ ਗੁਰੂ ਨਾਨਕ ਦੇਵ ਜੀ ਤੋਂ ਸ਼੍ਰੀ ਚੰਦ ਖੁਸ਼ ਨਹੀਂ ਹੋਇਆ ਖੁਸ਼ ਨਹੀਂ ਹੋਇਆ ਤੂੰ ਕਿੱਥੇ ਕਰ ਲੈਣਾ ਨਾ ਅਜਤੋਂ ਬਾਅਦ ਇਹ ਕਹਿਣਾ ਮੈਂ ਮਾਲੀ ਆਂ ਬਸ ਉਹ ਵੀਰਾ ਸਾਡੇ ਇੱਥੇ ਮਾਲੀ ਰੱਖੇ ਹੋਏ ਨੇ ਪਾਣੀ ਲਾਉਂਦੇ ਨੇ ਪਰ ਜਦੋਂ ਫਲ ਪੱਕ ਜਾਂਦਾ ਫਲ ਤੋੜਨ ਵਾਲੇ ਹੋਰ ਹੁੰਦੇ ਨੇ ਪਾਣੀ ਕੋਈ ਹੋਰ ਲਾਉਂਦਾ ਫਲ ਕੋਈ ਹੋਰ ਤੋੜਦਾ ਤੇਰਾ ਲਾਇਆ ਬੂਟਾ ਹੋ ਸਕਦਾ ਫਲ ਕਿਤੇ ਹੋਰ ਹੀ ਦੇਵੇ ਮਾਂ ਨੇ ਦੁੱਧ ਬਖਣਾ ਨਾਲ ਪਾਲਿਆ ਹੁੰਦਾ ਹੈ ਤਨਖਾਉ ਮੇਰੇ ਹੋਰੀ ਦਵੇ ਕੀ ਪਤਾ ਬਈ ਬਸ ਫਿਰ ਆਪਾਂ ਇੰਨਾ ਹੀ ਮੰਨ ਲਈਏ ਵੀ ਇਹਦੇ ਮਾਲੀ ਆ ਜੀ ਕਬਜਾ ਖੁੱਪਦਾ ਸਾਡਾ ਇੱਥੇ ਕੋਈ ਨਹੀਂ ਜੇ ਕੋਈ ਡਿਗ ਡੁਗ ਗਿਆ ਕੋਈ ਚੀਕੂ ਚਾਕੂ ਤੈਨੂੰ ਮਿਲ ਗਿਆ ਠੀਕ ਹੈ ਨਹੀਂ ਤੇ ਚੱਲ ਫਿਰ ਮਾਲਕਾਂ ਦਾ ਇਹ ਤਾਂ ਸਾਡਾ ਤੇ ਹੀ ਨੇ ਇਹ ਤੇ ਪਾਲਣ ਵਾਲੇ ਐ ਸਮਝੋਗੇ ਅੱਜ ਤੱਕ ਉਹ ਖੁਸ਼ ਰਹੋਗੇ ਫਿਰ ਆਸ ਹੀ ਨਰਾਸ਼ ਕਰਦੀ ਐ ਆਸ ਨਰਾਸ਼ ਕਰਦੀ ਏ ਆਸਾਂ ਘਟਾਓ ਕਬਜ਼ਾ ਮੇਰੇ ਬੱਚਿਆਂ ਤੇ ਕਬਜ਼ਾ ਹਟਾ ਦਿਓ ਆਪਣਾ ਕਬਜ਼ਾ ਹਟਾ ਲਓ ਕਬਜ਼ਾ ਨਾ ਰੱਖੋ ਕਬਜ਼ਾ ਨਾ ਆਪਣਾ ਕਬਜ਼ਾ ਨਾ ਮੰਨੋ ਮਾਲੀ ਅਸੀਂ ਤੇ ਪਾਲਣ ਵਾਲੇ ਬਸ ਐਦਾਂ ਮੰਨੋ ਹੱਸਣ ਦਾ ਮੁੱਲ ਨਹੀਂ ਲੱਗਦਾ ਹੱਸਿਆ ਕਰੋ ਤੇਰੇ ਵਸ ਹੈ ਜਿਹੜਾ ਉਹ ਕੰਮ ਕਰ ਜਿਹੜਾ ਤੇਰੇ ਵਸ ਨਹੀਂ ਉਹ ਨਾ ਕਰ ਜਿਹੜਾ ਤੁਹਾਡੇ ਵਸ ਨਹੀਂ ਉਹ ਕੰਮ ਨਾ ਕਰੋ ਜਿਹੜਾ ਤੁਹਾਡੇ ਵਸ ਹੈ ਉਹ ਕਰੋ ਇੱਕ ਬੰਦਾ ਮੈਨੂੰ ਕਹਿੰਦਾ ਬਹੁਤ ਵਧੀਆ ਬਣ ਜਾਣਗੇ ਜਦੋਂ ਸਾਰੇ ਮਾਪਿਓ ਐ ਬਣ ਜਾਣ ਮਾਪਿਓ ਐ ਬਣ ਜਾਣ ਫਿਰ ਬੱਚੇ ਆਪੇ ਹੀ ਬਣ ਜਾਣਗੇ ਮੈਂ ਕਿਹਾ ਗੁਰੂ ਰਾਮਦਾਸ ਤੇ ਬੀਬੀ ਭਾਨੀ ਬਣ ਜਾਣਗੇ ਪਿਰਥੀ ਚੰਦ ਉਹਨਾਂ ਦੇ ਪੁੱਤ ਸੀ ਕੀ ਕਹੇਗਾ ਮੈਂ ਇਦਾਂ ਦਾ ਮੈਂ ਆਪਣੇ ਮਾਂ ਪਿਓ ਵੱਲ ਵੇਖ ਕੇ ਬਣਿਆ ਹਰ ਬੰਦਾ ਕੁਦਰਤ ਨੇ ਆਜ਼ਾਦ ਪੈਦਾ ਕੀਤਾ